My name is Ranveer Singh. My topic is shape. It is tree, it is dog, it is mountain, it is car, she bird, he bird, he she sad.
ਅੱਜ ਅਸੀਂ D A V Public School ਦੇ ਵਿੱਚ ਆਏ ਹੋਏ ਹਾਂ। ਸਾਡਾ ਬੱਚਾ ਗੀਤਾਂਸ਼ ਇੱਥੇ ਨਰਸਰੀ ਜੈਮ ਸੈਕਸ਼ਨ ਦੇ ਵਿੱਚ ਪੜ੍ਹਦਾ ਹੈ। ਅੱਜ ਇਹਨਾਂ ਨੇ ਇੱਥੇ ਬਹੁਤ ਹੀ ਸੋਹਣਾ ਪ੍ਰੋਗਰਾਮ ਰੱਖਿਆ ਬੱਚਿਆਂ ਵਾਸਤੇ, ਐਗਜ਼ੀਬਿਸ਼ਨ ਦਾ ਪ੍ਰਬੰਧ ਕੀਤਾ ਇਹਨਾਂ ਨੇ। ਸਾਡੇ ਸਾਰੇ ਹੀ ਬੱਚੇ, ਸਾਡਾ ਬੱਚਾ ਤੇ ਬਾਕੀ ਹੋਰ ਸਾਰੇ ਬੱਚੇ ਬਹੁਤ ਹੀ ਉਤਸ਼ਾਹ ਦੇ ਨਾਲ ਇਹ ਐਗਜ਼ੀਬਿਸ਼ਨ ਦੇ ਵਿੱਚ ਭਾਗ ਲੈ ਰਹੇ ਨੇ।
ਉਹਨਾਂ ਨੇ ਬੱਚਿਆਂ ਨੂੰ ਸਾਰਾ ਸਿਖਾਇਆ ਕਿ ਉਹਨਾਂ ਨੇ ਕਿਵੇਂ ਬੋਲਣਾ ਹੈ, ਕਿਵੇਂ ਐਕਸਪਲੇਨ ਕਰਨਾ ਹੈ, ਕਿਵੇਂ ਉਹਨਾਂ ਨੇ ਐਕਸਪੈਰੀਮੈਂਟਸ ਕਰਨੇ ਆ। ਵੈਸੇ ਤਾਂ ਇਹ ਕੰਮ ਡੇਲੀ ਰੂਟੀਨ ਦੇ ਵਿੱਚ ਸਾਡੇ ਸਾਰੇ ਟੀਚਰਸ ਕਰ ਹੀ ਰਹੇ ਨੇ।
Kindergartenexpo ਕਰਵਾਇਆ ਗਿਆ, ਉਹ ਅੱਜ ਬਹੁਤ ਵਧੀਆ ਬੱਚਿਆਂ ਨੇ ਤਿਆਰ ਕੀਤਾ ਗਿਆ ਔਰ ਬਹੁਤ ਟੀਚਰਸ ਨੇ ਔਰ ਬੱਚਿਆਂ ਨੇ ਇੰਨੀ ਮਿਹਨਤ ਨਾਲ ਬੜਾ ਸੋਹਣਾ ਸੁਚੱਜੇ ਢੰਗ ਨਾਲ ਤਿਆਰ ਕੀਤਾ ਸੀ ਪ੍ਰੋਜੈਕਟ।
ਸਤਿ ਸ਼੍ਰੀ ਅਕਾਲ ਜੀ, ਮੈਂ ਅਮਿਤ ਚਾਵਲਾ। ਅੱਜ ਅਸੀਂ ਤੁਹਾਨੂੰ ਸਕੂਲ ਦੇ ਵਿੱਚ ਬੱਚਿਆਂ ਦੇ, ਛੋਟੇ ਛੋਟੇ ਬੱਚਿਆਂ ਦੀ ਐਗਜ਼ੀਬਿਸ਼ਨ ਦਿਖਾਵਾਂਗੇ ਤੇ ਜਿੱਥੇ ਬੱਚਿਆਂ ਦੇ ਤੁਸੀਂ ਦੇਖੋਗੇ ਕਿਸ ਤਰ੍ਹਾਂ ਬੱਚਿਆਂ ਦਾ ਹੌਸਲਾ ਅਫਜ਼ਾਈ ਲਈ ਟੀਚਰਾਂ ਨੇ ਅਹ, ਤੇ ਪੇਰੈਂਟਸ ਦੀ ਹੈਲਪ ਦੇ ਨਾਲ ਜਿਹੜੇ ਇਹਨਾਂ ਨੇ ਪ੍ਰੋਜੈਕਟ ਤਿਆਰ ਕੀਤੇ ਨੇ ਤੇ ਉਹ ਪ੍ਰੋਜੈਕਟਾਂ ਦੀ ਨੌਲੇਜ ਵੀ ਦੇ ਰਹੇ ਨੇ ਤੇ ਪ੍ਰੋਜੈਕਟਾਂ ਬਾਰੇ ਜਾਣਕਾਰੀ ਵੀ ਦੇ ਰਹੇ ਨੇ, ਦੱਸ ਰਹੇ ਨੇ ਪ੍ਰੋਜੈਕਟ ਕਿਸ ਤਰ੍ਹਾਂ ਪੇਰੈਂਟਸ ਨੇ ਤੇ ਟੀਚਰ ਦੀ ਜਿਹੜਾ ਵੱਡਾ ਸਹਿਯੋਗ ਰਿਹਾ ਤੇ ਮੈਨੇਜਮੈਂਟ ਦਾ ਸਪੈਸ਼ਲੀ ਸਭ ਨੇ ਥੈਂਕਫੁਲ ਕੀਤਾ, ਕਿਉਂਕਿ ਇਹਨਾਂ ਦੀ ਬਦੌਲਤ ਹੀ ਜਿਹੜਾ ਸਕੂਲ ਨੂੰ ਅੱਜ ਜਿਹੜਾ ਚਾਰ ਦੇ ਚੰਦ ਜਿਹੜੇ ਲੱਗ ਰਹੇ ਨੇ ਸਕੂਲ ਦੀ ਜੇ ਬਦੌਲਤ, ਤੇ ਅੱਜ ਸਕੂਲ ਦਾ ਜਿਹੜਾ ਨਾਮ D A V Public School ਦਾ ਹੋ ਰਿਹਾ, ਤਾਂ ਉਹ ਮੈਨੇਜਮੈਂਟ ਤੇ ਇੱਥੋਂ ਦੇ ਪ੍ਰਿੰਸੀਪਲ, ਇੱਥੋਂ ਦੇ ਟੀਚਰ ਤੇ ਇੱਥੋਂ ਦੇ ਪੇਰੈਂਟਸ ਜਿਹੜੇ ਹਰ ਵਕਤ ਇਸ ਸਕੂਲ ਦੇ ਵਿੱਚ ਸਪੋਰਟ ਕਰਦੇ ਨੇ। ਤੁਹਾਨੂੰ ਦਿਖਾਵਾਂਗੇ ਬੱਚਿਆਂ ਦੇ ਅਹ ਕਿਸ ਤਰ੍ਹਾਂ ਬੱਚਿਆਂ ਦੀ ਤੁਹਾਨੂੰ ਮੂਵਮੈਂਟ ਦਿਖਾਵਾਂਗੇ। ਹਰ ਇੱਕ ਮੂਵਮੈਂਟ ਨੂੰ ਅਸੀਂ ਆਪਦੇ ਕੈਮਰੇ ਦੇ ਵਿੱਚ ਕੈਚ ਕਰਾਂਗੇ। ਤੁਸੀਂ ਅਹ ਉਹਨੂੰ ਦੇਖੋਗੇ ਤਾਂ ਬੱਚੇ ਦੀ ਹੌਸਲਾ ਅਫਜ਼ਾਈ ਲਈ ਕਮੈਂਟ ਸੈਸ਼ਨ ਦੇ ਵਿੱਚ ਜ਼ਰੂਰ ਕਮੈਂਟ ਕਰਿਓ ਤੇ ਅਹ ਇਹਨਾਂ ਦੀ ਹੌਸਲਾ ਅਫਜ਼ਾਈ ਲਈ ਜ਼ਰੂਰ ਤੁਸੀਂ ਇਹਨਾਂ ਨੂੰ ਚੰਗੇ ਮੈਸੇਜ ਕਰਿਓ।
Good morning, everyone. My name is Ranveer Singh. My topic is shape. It is tree, it is dog, it is mountain, it is car, she bird, he bird, he she sad. Good morning, everyone. My name is Gurkirat Singh. My topic is of this cat. This is a cat. Cat is a
ਹਾਂਜੀ, ਨਮਸਕਾਰ।
ਅੱਜ ਅਸੀਂ D A V Public School ਦੇ ਵਿੱਚ ਆਏ ਹੋਏ ਹਾਂ। ਸਾਡਾ ਬੱਚਾ ਕਿਤਾਂਸ਼ ਇੱਥੇ ਨਰਸਰੀ ਜੈਮ ਸੈਕਸ਼ਨ ਦੇ ਵਿੱਚ ਪੜ੍ਹਦਾ ਹੈ। ਅੱਜ ਇਹਨਾਂ ਨੇ ਇੱਥੇ ਬਹੁਤ ਹੀ ਸੋਹਣਾ ਪ੍ਰੋਗਰਾਮ ਰੱਖਿਆ ਹੈ, ਬੱਚਿਆਂ ਵਾਸਤੇ ਐਗਜ਼ੀਬਿਸ਼ਨ ਦਾ ਪ੍ਰਬੰਧ ਕੀਤਾ ਇਹਨਾਂ ਨੇ। ਸਾਡੇ ਸਾਰੇ ਹੀ ਬੱਚੇ, ਸਾਡਾ ਬੱਚਾ ਤੇ ਬਾਕੀ ਹੋਰ ਸਾਰੇ ਬੱਚੇ ਬਹੁਤ ਹੀ ਉਤਸ਼ਾਹ ਦੇ ਨਾਲ ਇਹ ਐਗਜ਼ੀਬਿਸ਼ਨ ਦੇ ਵਿੱਚ ਭਾਗ ਲੈ ਰਹੇ ਨੇ। ਸਾਰੇ ਬੱਚੇ ਬਹੁਤ ਹੀ ਖੁਸ਼ ਨੇ ਗੇ। ਅਸੀਂ ਵੀ ਆਪਣੇ ਬੱਚੇ ਨੂੰ ਦੇਖਿਆ, ਉਹ ਵੀ ਸਾਰੇ ਸਵਾਲਾਂ ਦੇ ਜਵਾਬ ਪੂਰੇ ਸਹੀ ਦੇ ਰਿਹਾ ਸੀ। ਅਸੀਂ ਬਾਕੀ ਜਵਾਕ ਬੱਚਿਆਂ ਤੋਂ ਵੀ ਸਵਾਲਾਂ ਦੇ, ਪ੍ਰਸ਼ਨਾਂ ਦੇ ਜਵਾਬ ਪੁੱਛੇ, ਉਹਨਾਂ ਨੇ ਵੀ ਉੱਤਰ ਬਹੁਤ ਵਧੀਆ ਦਿੱਤੇ। ਪ੍ਰਿੰਸੀਪਲ ਮੈਡਮ ਵੀ ਐਮ ਡੀ ਸਰ ਦੇ ਨਾਲ ਰਾਊਂਡ ਦੇ ਰਹੇ ਸੀਗੇ, ਸਾਰੇ ਬੱਚਿਆਂ ਤੋਂ ਕੁਐਸਚਨ ਆਨਸਰ ਪੁੱਛ ਰਹੇ ਸੀ। ਸੋ ਅਸੀਂ ਸਾਰੇ ਪੇਰੈਂਟਸ ਨੂੰ ਇਹੀ ਸੁਜੈਸਟ ਕਰਾਂਗੇ ਕਿ ਤੁਸੀਂ ਆਪਣੇ ਬੱਚੇ ਨੂੰ D A V Public School ਦੇ ਵਿੱਚ ਐਡਮਿਸ਼ਨ ਦਿਵਾਓ, ਤਾਂ ਜੋ ਤੁਹਾਡਾ ਬੱਚਾ ਵੀ ਇੱਦਾਂ ਦੇ ਐਗਜ਼ੀਬਿਸ਼ਨ ਦੇ ਵਿੱਚ ਪਾਰਟ ਲੈ ਕੇ ਆਪਣੀ ਲਾਈਫ ਦੇ ਵਿੱਚ ਅੱਗੇ ਵਧ ਸਕੇ। Thank you.
Ambika and ਮੈਂ ਆਪਣੇ ਛੋਟੇ ਬੱਚੇ ਨੂੰ ਯੂਕੇਜੀ ਕਲਾਸ 'ਚ ਪਾਇਆ ਹੋਇਆ। ਐਕਚੁਅਲੀ ਪਤਾ ਸਭ ਤੋਂ ਵੱਡੀ ਗੱਲ ਕੀ ਹੈ, ਬੱਚਿਆਂ ਨੂੰ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਨੌਲੇਜ ਮਿਲਦੀ ਹੈ, ਠੀਕ ਹੈ ਨਾ? ਜ਼ਿਆਦਾ ਐਕਟਿਵ ਹੁੰਦੇ ਨੇ ਬੱਚੇ। ਬਸ ਇਸ ਲਈ ਜ਼ਰੂਰੀ ਨੇ ਇਹ ਚੀਜ਼ਾਂ, ਇਹ ਬੱਚਿਆਂ ਨੂੰ ਆਪਣੇ ਰੈਗੂਲਰ ਜੀਵਨ ਦੇ ਵਿੱਚ ਜੋ ਵੀ ਛੋਟੀ ਛੋਟੀ ਚੀਜ਼ਾਂ ਹੁੰਦੀਆਂ ਨੇ, ਉਹਨਾਂ ਲਈ ਐਕਸਪਲੇਨੇਸ਼ਨ ਕਰਦੇ ਆ ਬੱਚੇ ਛੋਟੇ ਛੋਟੇ ਕਰਦੇ ਆ। ਦੇਖੋ, ਕਾਫੀ ਅੱਛਾ ਬੈਟਰ।
ਠੀਕ।
Really a beautiful and very brilliant idea for the kids to learn new things and science expo at a very young age. I think it's the only school in the area which has only thirty years experience and also using unique methods. Not only kids, parents are also getting a great learning.
Science exhibitions are the platform for the students where creativity, knowledge, and innovations converge. So we are thankful to our management, respected Vice Principal Aman ma'am, and all the kindergarten team for making this event successful.
ਹਾਂਜੀ, ਨਮਸਕਾਰ। ਅੱਜ ਸਾਡੇ ਸਕੂਲ ਨੇ ਬਹੁਤ ਹੀ ਅੱਛਾ ਇੱਕ ਐਗਜ਼ੀਬਿਸ਼ਨ ਲਗਾਇਆ ਛੋਟੇ ਬੱਚਿਆਂ ਦਾ, ਜਿਹਨੂੰ ਅਸੀਂ ਨਾਮ ਦਿੱਤਾ ਸਾਇੰਸ ਐਕਸਪੋ, ਜਿਹਦੇ ਵਿੱਚ ਸਾਡੇ ਜਿਹੜੇ ਵਾਈਸ ਪ੍ਰਿੰਸੀਪਲ ਮੈਮ ਹੈ ਅਮਨ ਮੈਮ, ਉਹਨਾਂ ਨੇ ਬਹੁਤ ਐਫਰਟਸ ਲਿੱਤੇ, ਪੇਰੈਂਟਸ ਨੇ ਬਹੁਤ ਦਿੱਤੇ ਐਫਰਟਸ। ਪੇਰੈਂਟਸ ਨੇ ਸਪੈਸ਼ਲੀ ਮਾਡਲਸ ਬਣਾਉਣ ਵਿੱਚ ਬੱਚਿਆਂ ਦੀ ਬੜੀ ਹੈਲਪ ਕੀਤੀ ਤੇ ਸਾਰੇ ਹੀ ਕਿੰਡਰਗਾਰਟਨ ਦੇ ਟੀਚਰਸ ਨੇ ਬੜੀ ਹੈਲਪ ਕੀਤੀ। ਉਹਨਾਂ ਨੇ ਬੱਚਿਆਂ ਨੂੰ ਸਾਰਾ ਸਿਖਾਇਆ ਕਿ ਉਹਨਾਂ ਨੇ ਕਿਵੇਂ ਬੋਲਣਾ ਹੈ, ਕਿਵੇਂ ਐਕਸਪਲੇਨ ਕਰਨਾ ਹੈ, ਕਿਵੇਂ ਉਹਨਾਂ ਨੇ ਐਕਸਪੈਰੀਮੈਂਟਸ ਕਰਨੇ ਆ। ਵੈਸੇ ਤਾਂ ਇਹ ਕੰਮ ਡੇਲੀ ਰੂਟੀਨ ਦੇ ਵਿੱਚ ਸਾਡੇ ਸਾਰੇ ਟੀਚਰਸ ਕਰ ਹੀ ਰਹੇ ਨੇ, ਪਰ ਇੱਕ ਜਰੀਆ ਸੀਗਾ ਕਿ ਅੱਜ ਅਸੀਂ ਸਾਰਿਆਂ ਨੂੰ ਦਿਖਾ ਸਕੇ ਕਿ ਸਾਡੇ ਜਿਹੜੇ ਕਿੰਡਰਗਾਰਟਨ ਦੇ ਟੀਚਰਸ ਨੇ, ਉਹ ਕਿੰਨੀ ਲੇਬਰ ਕਰ ਰਹੇ ਹੈ। ਪੇਰੈਂਟਸ ਨੂੰ ਸਿਰਫ ਇੱਕ ਅਸੀਂ ਦਿਖਾਉਣਾ ਚਾਹੁੰਦੇ ਸੀ ਕਿ ਪੇਰੈਂਟਸ ਤੇ ਟੀਚਰਸ ਦੀ ਕੰਬੀਨੇਸ਼ਨ ਨਾਲ ਬੱਚਾ ਕਿੰਨਾ ਕੁਝ ਸਿੱਖ ਰਿਹਾ ਹੈ। ਤੇ ਇਹਦੇ ਵਿੱਚ ਸਾਡੇ ਮੈਨੇਜਮੈਂਟ ਨੇ ਸਾਡੀ ਬੜੀ ਹੈਲਪ ਕੀਤੀ। ਉਹਨਾਂ ਨੇ ਸਾਨੂੰ ਹਰੇਕ ਚੀਜ਼ ਅਵੇਲੇਬਲ ਕਰਵਾਈ ਜਿਹੜੀ ਵੀ ਸਾਨੂੰ ਨੀਡ ਸੀ, ਤੇ ਸਾਡਾ ਜਿਹੜਾ ਟਾਰਗੇਟ ਸੀਗਾ ਸਾਇੰਸ ਐਕਸਪੋ ਦਾ, ਉਹ ਹੋਪਫੁਲੀ ਕਾਫੀ ਸਕਸੈਸ ਗਿਆ।
D A V Public School Budhlada ਵਿੱਚ ਸਾਡੀ ਮੈਨੇਜਮੈਂਟ ਕਮੇਟੀ budhlada ਵੱਲੋਂ ਅਤੇ ਸਕੂਲ ਦੇ ਪ੍ਰਿੰਸੀਪਲ ਮੈਡਮ ਅਮਨਦੀਪ ਕੌਰ, ਸਕੂਲ ਦੇ ਪ੍ਰਿੰਸੀਪਲ ਮਿਸਟਰ ਹਰਚੰਦ ਸਿੰਘ ਜੀ, ਸੀਨੀਅਰ ਕੋਆਰਡੀਨੇਟਰ ਔਰ ਬਾਕੀ ਸਟਾਫ ਵੱਲੋਂ ਬੱਚਿਆਂ ਤੋਂ ਜੋ ਅੱਜ Kindergartenexpo ਕਰਵਾਇਆ ਗਿਆ, ਉਹ ਅੱਜ ਬਹੁਤ ਵਧੀਆ ਬੱਚਿਆਂ ਨੇ ਤਿਆਰ ਕੀਤਾ ਗਿਆ ਔਰ ਬਹੁਤ ਟੀਚਰਸ ਨੇ ਔਰ ਬੱਚਿਆਂ ਨੇ ਇੰਨੀ ਮਿਹਨਤ ਨਾਲ ਬੜਾ ਸੋਹਣਾ ਸੁਚੱਜੇ ਢੰਗ ਨਾਲ ਤਿਆਰ ਕੀਤਾ ਸੀ, ਜੋ ਕਿ ਇੱਕ ਵਾਕਈ ਦੇਖਣ ਯੋਗ ਸੀ। ਅੱਜ ਇੱਦਾਂ ਵਧੀਆ ਪ੍ਰੋਗਰਾਮ ਦੇਖ ਕੇ ਬਹੁਤ ਮਨ ਖੁਸ਼ ਹੋਇਆ ਔਰ ਜਿਸ ਦੇ ਵਿੱਚ ਸਾਡੇ ਸਕੂਲ ਦੀ ਵੀ ਮਤਲਬ ਬੱਚਿਆਂ ਨੂੰ ਵੀ ਕੁਛ ਮਿਲਿਆ ਹੈ, ਪੇਰੈਂਟਸ ਨੂੰ ਮਿਲਿਆ ਹੈ ਔਰ ਸਾਡੇ ਸਟਾਫ ਨੂੰ ਵੀ ਬਹੁਤ ਵਧੀਆ ਕਲਾਕਾਰੀ ਜੋ ਕਰਵਾਈ ਹੈ, ਉਹ ਸਾਨੂੰ ਦੇਖਣ ਦਾ ਮੌਕਾ ਮਿਲਿਆ ਹੈ।
Chief guest.
ਜੱਜ ਸਾਹਿਬ ਆਏ ਸੀ, ਉਹਨਾਂ ਦੇ ਬੱਚੇ ਵੀ ਉੱਥੇ ਹੀ ਪੜ੍ਹਦੇ ਹਨ ਔਰ ਉਹਨਾਂ ਨੇ ਵੀ ਮਾਡਲ ਤਿਆਰ ਕੀਤੇ ਸੀ, ਜੋ ਕਿ ਬਹੁਤ ਵਧੀਆ ਬਣੇ ਹੋਏ ਸੀਗੇ। ਦੇਖ ਕੇ ਬਹੁਤ ਮਨ ਖੁਸ਼ ਹੋਇਆ ਔਰ।
Good morning, everyone. I am Amandeep, Vice Principal of Grade Nursery to fifth at L A D M D A V Senior Secondary Public School, Budhlada. A Kindergarten Expo is an event where young children from kindergarten classes showcase their learning, creativity, and skills through various activities. It's an opportunity for the parents, teachers, and community to see what the children have learned and to encourage their growth. The goal of a kindergarten expo is to provide a platform for the child to express themselves and build confidence. Thank you. Have a nice day.
ਤਾਂ ਮੈਂ ਤੁਹਾਨੂੰ ਪੂਰੇ ਬਰੀਫ ਦੇ ਵਿੱਚ ਦਿਖਾਇਆ, ਬੱਚੇ ਦੀ ਐਕਟੀਵਿਟੀ ਵੀ ਦਿਖਾਈ, ਬੱਚਿਆਂ ਦੇ ਪੇਰੈਂਟਸ ਦੇ ਨਾਲ ਗੱਲਬਾਤ ਵੀ ਕਰਾਈ, ਬੱਚੇ ਦੇ ਟੀਚਰ ਦੇ ਨਾਲ ਵੀ ਜਿਹੜੀ ਗੱਲਬਾਤ ਹੋਈ ਹੈ ਤੇ ਮੈਨੇਜਮੈਂਟ ਨਾਲ, ਪ੍ਰਿੰਸੀਪਲ ਨਾਲ, ਆਲਮੋਸਟ ਜਿੰਨਾ ਵੀ ਸਾਡੇ ਤੋਂ ਸਕੂਲ ਦਾ ਕਵਰ ਹੋ ਪਾਇਆ ਤਾਂ ਅਸੀਂ ਸਾਰਾ ਕਵਰ ਕੀਤਾ। ਤੇ ਤੁਸੀਂ ਸਾਰੀ ਗੱਲ ਜਿਹੜੀ ਪ੍ਰੋਪਰ ਸੁਣੀ ਹੈ ਤੇ ਕਿਸ ਤਰ੍ਹਾਂ ਤੁਹਾਨੂੰ ਇਸ ਸਕੂਲ ਦੀ ਪਰਫਾਰਮੈਂਸ ਲੱਗ ਰਹੀ ਹੈ ਤੇ ਬੱਚਿਆਂ ਦੀ ਪਰਫਾਰਮੈਂਸ ਲੱਗ ਰਹੀ ਹੈ, ਤਾਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਕਮੈਂਟ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਬੱਚਿਆਂ ਦਾ ਹੌਸਲਾ ਵੱਧ ਸਕੇ, ਬੱਚਿਆਂ ਦੇ ਪੇਰੈਂਟਸ ਦਾ ਵੀ ਹੌਸਲਾ ਵੱਧ ਸਕੇ, ਕਿਉਂਕਿ ਬੱਚਿਆਂ ਦੇ ਪੇਰੈਂਟਸ ਦੇ ਜਦੋਂ ਬੱਚੇ ਐਕਟੀਵਿਟੀ ਕਰਦੇ ਨੇ ਤਾਂ ਮਾਂ-ਬਾਪ ਨੂੰ ਬੜਾ ਫਖਰ ਹੁੰਦਾ ਆਪਦੇ ਬੱਚੇ ਤੇ ਕਿ ਸਾਡਾ ਬੱਚਾ ਇੱਕ ਚੰਗੇ ਰਾਸਤੇ, ਇੱਕ ਚੰਗੇ ਵੇ ਆਫ ਸਕੂਲ ਦੇ ਵਿੱਚ ਜਿਹੜਾ ਵਰਕ ਕਰ ਰਿਹਾ। ਤੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਜੇ ਤੁਸੀਂ ਬਣਾਉਣਾ ਤਾਂ D A V public school Budhlada ਦੇ ਵਿੱਚ ਐਡਮਿਸ਼ਨ ਦਿਵਾਓ ਤਾਂ ਜੋ ਤੁਹਾਡੇ ਬੱਚੇ ਕਿਤੇ ਜੱਜ ਲੱਗ ਸਕਣ, ਕਿਤੇ ਡੀਐਸਪੀ, ਕਿਤੇ ਐਸਐਸਪੀ ਜਾਂ ਕਿਤੇ ਆਈਪੀਐਸ, ਕਿਤੇ ਵੀ ਕੋਈ ਵੱਡੇ ਅਹੁਦੇ ਨੇ ਜਿਹੜੇ ਸਾਡੇ ਪੰਜਾਬ ਦੇ ਵਿੱਚ ਨੇ ਤਾਂ ਕਿਤੇ ਸ਼ਹਿਰ ਦੇ ਬਾਹਰ ਦੇ ਵਿੱਚ ਨੇ, ਉਹ ਆਪਦੇ ਅਹੁਦੇ ਤੇ ਉੱਤੇ ਬੈਠ ਕੇ ਆਪਣੇ ਸਕੂਲ ਦਾ ਨਾਮ ਰੋਸ਼ਨ ਕਰ ਸਕਣ। ਧੰਨਵਾਦ।